ਕੀ ਹਾਲ ਚਾਲ ਆ ਜੀ ਸਾਰੇ ਭਰਾਵਾਂ ਦਾ? ਤੇ ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਣਗੇ ਤੇ ਆਪਾਂ ਪੂਰੇ ਵਧੀਆ। ਸਵਾਗਤ ਕਰਦੇ ਹਾਂ ਅੱਜ ਫੇਰ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਬਈ ਇੱਕ ਕਬੂਤਰੀ ਆਪਾਂ ਲੈ ਕੇ ਗਏ ਯਾਰ ਦੋਸਤ ਮੁੰਡੇ ਕੋਲ, ਉਹ ਮੁੰਡੇ ਨੇ ਚੱਕੀ ਸੀ ਬਾਜੀ ਚੋਂ, ਠੀਕ ਆ ਬਈ, ਬਾਜੀ ਜਿੱਤੀ ਹੋਈ ਐ ਐਤਕੀ ਆਪਣੇ ਪਿੰਡ। ਤੇ ਉਹ ਮੁੰਡੇ ਕੋਲੇ ਪੈ ਗਿਆ ਕਬੂਤਰੀ ਨੂੰ ਸੋਕਾ। ਉਹਦਾ ਬਈ ਐਂ ਕਰਕੇ ਮੇਰੇ ਤੋਂ ਇਲਾਜ ਨਹੀਂ ਹੁੰਦਾ ਪਿਆ ਵੀ ਮੈਂ ਕਿਸੇ ਹੋਰ ਪਿੰਡ ਛੱਡਣ ਚੱਲਿਆ। ਤੇ ਕੁਦਰਤੀ ਕਿਤੇ ਬਈ ਪਿੰਡ ਆਪਾਂ ਵੀ ਸੀਗੇ ਅੱਡੇ 'ਤੇ, ਤੇ ਆਪਾਂ ਨੂੰ ਮਿਲ ਪਿਆ ਮੁੰਡਾ। ਮੈਨੂੰ ਪੁੱਛ ਲਿਆ ਕਿੱਧਰ ਲੈ ਕੇ ਚੱਲਾਂ, ਕਹਿੰਦਾ ਯਾਰ ਮੈਂ ਕਿਸੇ ਹੋਰ ਪਿੰਡ ਛੱਡਣ ਚੱਲਿਆ, ਆਪਣੇ ਤੋਂ ਇਲਾਜ ਨਹੀਂ ਹੁੰਦਾ ਪਿਆ ਕਬੂਤਰੀ ਦਾ। ਤੇ ਕਬੂਤਰੀ ਬਾਈ ਲਿਆਂਤੀ ਆਪਾਂ, ਕਬੂਤਰੀ ਹੈਗੀ ਆ ਬਾਹਲੀ ਚੰਗੀ। ਤੇ ਕਬੂਤਰੀ ਆਪਾਂ ਤਾੜੀ ਆ ਤੇ ਹੁਣ ਆਪਾਂ ਇਹ ਤੋਂ ਬਾਅਦ ਥੱਲੇ ਲੈ ਆਣੀ ਸ਼ੈੱਡ 'ਚ, ਤਾਂ ਕਿ ਆਪਣੇ ਕਬੂਤਰਾਂ ਤੇ ਕਰੋਨਾ ਬਿਮਾਰੀ ਆਵੇ। ਤੇ ਆ ਸ਼ੋਰ ਨੂੰ ਪਰ ਕੱਲ੍ਹ ਫੜਾਤੀ ਸੀ, ਆਪਾਂ ਚੱਲੇ ਸੀ ਥੋੜ੍ਹਾ ਜਿਹਾ ਸ਼ਹਿਰ, ਤੇ ਸ਼ੋਰ ਨੇ ਇੱਕ ਕਬੂਤਰ ਨਾਲ ਤਾੜਤਾ। ਚਲੋ ਉਹਦੀ ਗਲਤੀ ਆ, ਨਹੀਂ ਤਾੜਨਾ ਚਾਹੀਦਾ ਸੀ। ਤੇ ਆਹ ਕਬੂਤਰੀ ਆ ਬਾਈ ਤੁਹਾਨੂੰ ਚੈੱਕ ਕਰਾਉਂਦੇ ਆ, ਦੇਖੋ ਸੋਕਾ ਪਿਆ ਹੋਇਆ ਕਬੂਤਰੀ ਨੂੰ। ਕਬੂਤਰੀ ਵੇਖੋ ਬਾਈ ਕਿੰਨੀ ਚੰਗੀ ਆ, ਚਿੱਟੀਆਂ ਅੱਖਾਂ ਕਬੂਤਰੀ ਦੀਆਂ, ਪੈਰ 'ਚ ਵੀ ਬਾਈ ਇਹਦੇ ਠੱਲ ਪਾਈ ਹੋਈ ਆ। ਆਹ ਦੇਖੋ ਬਾਰਾਂ ਨੰਬਰ ਇਹਦੇ ਪੈਰ 'ਚ ਠੱਲ ਪਾਈ ਹੋਈ ਆ। ਕਬੂਤਰੀ ਹੈਗੀ ਆ ਬਾਈ ਬਾਹਲੀ ਜ਼ਿਆਦਾ ਚੰਗੀ, ਕਬੂਤਰੀ ਬਾਜੀ ਜਿੱਤੀ ਹੋਈ ਆ। ਬਸ ਆਹੀ ਹੈ ਕਿ ਕਬੂਤਰੀ ਨੂੰ ਸੋਕਾ ਪਿਆ ਹੋਇਆ ਤੇ ਬਾਈ ਆਪਾਂ ਕਰਨ ਲੱਗੇ ਕਬੂਤਰੀ ਦਾ ਇਲਾਜ। ਪਹਿਲਾਂ ਦੇਣ ਲੱਗੇ ਕਬੂਤਰੀ ਨੂੰ ਆਪਾਂ ਬਾਈ ਪਾਵਰ ਜੈਲ, ਤੇ ਪਾਵਰ ਜੈਲ ਦੇ ਕੇ ਤੇ ਉਸ ਤੋਂ ਬਾਅਦ ਆਪਾਂ ਕਬੂਤਰੀ ਨੂੰ ਪਾਉਂਦੇ ਹਾਂ ਧੁੱਪੇ ਤੇ ਥੱਲੇ ਲੈ ਜਾਵਾਂਗੇ ਆਪਾਂ ਸ਼ੈੱਡ ਥੱਲੇ। ਤੇ ਫਿਰ ਉਸ ਤੋਂ ਬਾਅਦ ਇਹਨੂੰ ਆਪਾਂ ਦੂਜੀਆਂ ਮੈਡੀਸਨਾਂ ਸ਼ੁਰੂ ਕਰਦੇ ਹਾਂ। ਤੇ ਜੇ ਤਾਂ ਕਬੂਤਰੀ ਬਚ ਗਈ, ਤੇ ਕਬੂਤਰੀ ਹੈ ਵੀ ਬਈ ਬਾਹਲੀ ਚੰਗੀ ਹੱਦੋਂ ਵੱਧ। ਤੇ ਚੋਬਰ ਆਪਣਾ ਉਹ ਫਿਰਦਾ ਥੱਲੇ ਪੱਠੇ ਪਾਉਂਦਾ, ਉਹਨੇ ਆਪ ਕਬੂਤਰ ਇੱਕ ਨਾਲ ਤਾੜਤਾ ਕੱਲ੍ਹ ਸਰਾਇਆ, ਤੇ ਇਹ ਵੀ ਇਕੱਠਾ ਜਿਹਾ ਹੋਇਆ ਬੈਠਾ, ਉਹ ਹੈ ਤਾਂ ਬਈ ਇਹ ਸਹੀ ਆ। ਤੇ ਬਾਕੀ ਆਪਾਂ ਕਬੂਤਰੀ ਦਾ ਕਰਦੇ ਹਾਂ ਇਲਾਜ, ਕਬੂਤਰੀ ਨੂੰ ਦਿੰਦੇ ਹਾਂ ਆਪਾਂ ਆਹ ਪਾਵਰ ਜੈਲ। ਤੇ ਬਾਕੀ ਨਾਲ ਵੀਰੇ ਇਹਦੇ ਆਪਾਂ ਹੋਰ ਮੈਡੀਸਨਾਂ ਤੁਹਾਨੂੰ ਦਿਖਾਉਂਦੇ ਹਾਂ ਜਿਹੜੀਆਂ ਜਿਹੜੀਆਂ ਆਪਾਂ ਇਹ 'ਤੇ ਯੂਜ਼ ਕਰਾਂਗੇ। ਤੇ ਜੇ ਤਾਂ ਬਚ ਗਈ ਕਬੂਤਰੀ ਤੇ ਫਿਰ ਆਪਾਂ ਇਹਦੇ ਲਵਾਂਗੇ ਬੱਚੇ। ਕਬੂਤਰੀ ਹੈਗੀ ਆ ਬਾਹਲੀ ਚੰਗੀ। ਬਾਕੀ ਦੋ ਜੋੜੇ ਆਪਾਂ ਆਹ ਲਾਏ ਆ, ਇੱਕ ਕਾਲਾ ਚੀਨਾ ਕਬੂਤਰ ਤੇ ਨੀਲੀ ਕਬੂਤਰੀ, ਚਿੱਟੀਆਂ ਅੱਖਾਂ ਦਾ ਕਬੂਤਰ ਤੇ ਆਹਾ ਗਾਲੜਿਆਂ ਦੀ ਨਸਲ ਚੋਂ ਕਬੂਤਰੀ ਆ ਪੱਠੀ। ਤੇ ਆਹ ਬਾਈ ਆਪਾਂ ਕਰਦੇ ਇਹਨਾਂ ਦਾ ਇਲਾਜ। ਬਾਕੀ ਆ ਗੋਲੀਆਂ ਸਾਰੀਆਂ ਟੈਬਲੇਟ ਆਪਾਂ ਇਹਨਾਂ ਦੀ ਵਰਤਾਂਗੇ। ਕੇਰਾਂ ਆਪਾਂ ਇਹਨੂੰ ਦੇ ਦਈਏ ਪਾਵਰ ਜੈਲ, ਤੇ ਉਹ ਤੋਂ ਬਾਅਦ ਲੈ ਜਾਂਦੇ ਸਾਰੀਆਂ ਦਵਾਈਆਂ ਆਪਾਂ ਥੱਲੇ। ਫਿਰ ਜਾ ਕੇ ਆਪਾਂ ਕਬੂਤਰੀ ਨੂੰ ਥੱਲੇ ਇਲਾਜ ਕਰਾਂਗੇ ਤਾਂ ਕਿ ਆਪਣੇ ਕਬੂਤਰਾਂ 'ਚ ਵੀ ਸੋਕਾ ਨਾ ਆਵੇ ਉੱਤੇ। ਤੇ ਥੱਲੇ ਆਪਾਂ ਇਹਨਾਂ ਨੂੰ ਸ਼ੈੱਡ ਥੱਲੇ ਲੈ ਜਾਂਗੇ ਬਾਈ, ਤੇ ਉਦੋਂ ਬਾਅਦ ਆਪਾਂ ਇਹਦਾ ਥੱਲੇ ਕਰਾਂਗੇ ਇਲਾਜ। ਤੇ ਕਬੂਤਰੀ ਤੁਹਾਨੂੰ ਸਾਰੇ ਭਰਾਵਾਂ ਨੂੰ ਕਿੱਦਾਂ ਲੱਗੀ ਦੱਸਿਓ ਜ਼ਰੂਰ ਵੀਰੇ। ਚਿੱਟੀਆਂ ਅੱਖਾਂ, ਕਬੂਤਰੀ ਬਾਹਲੀ ਚੰਗੀ ਆ ਬਈ, ਬਾਹਲੀ ਹੱਦੋਂ ਵੱਧ। ਬਸ ਆਹੀ ਆ ਵੀ ਸੋਕਾ ਮਾਰਦਾ ਜਾਂਦਾ ਕਬੂਤਰੀ ਨੂੰ। ਉਹ ਭਰਾ ਤੋਂ ਇਲਾਜ ਨਹੀਂ ਹੋਇਆ, ਭਰਾ ਕਹਿੰਦਾ ਬਈ ਮੇਰੇ ਤੋਂ ਇਲਾਜ ਨਹੀਂ ਹੋਇਆ, ਮੈਂ ਬਥੇਰੀਆਂ ਦਵਾਈਆਂ ਦੇ ਲਈਆਂ। ਤੇ ਚਲੋ ਬਈ ਹੁਣ ਆਪਾਂ ਇਹਦਾ ਕਰਦੇ ਹਾਂ ਇਲਾਜ। ਇਹਨੂੰ ਆਪਾਂ ਪਹਿਲਾਂ ਦਿੰਦੇ ਹਾਂ ਪਾਵਰ ਜੈਲ, ਤੇ ਸ਼ਾਮ ਨੂੰ ਆਪਾਂ ਇਹਨੂੰ ਦੇਵਾਂਗੇ ਜਿੰਨ ਫਲਕਸ ਓ ਜ਼ੈਡ ਦਾ ਪੱਤਾ, ਪੱਤੇ ਦੀ ਗੋਲੀ ਦਾ ਚੌਥਾ ਹਿੱਸਾ। ਤੇ ਇਹਦਾ ਕਰਦੇ ਹਾਂ ਇਲਾਜ। ਹੁਣ ਆਪਾਂ ਇਹਨੂੰ ਥੱਲੇ ਰੱਖਾਂਗੇ ਬਾਈ ਸ਼ੈੱਡ 'ਚ ਜਿੰਨਾ ਚਿਰ ਇਹ ਠੀਕ ਨਹੀਂ ਹੁੰਦੀ। ਤੇ ਜੇ ਇਹਦਾ ਬਾਬੇ ਦੀ ਹੋਈ ਮਿਹਰ ਤਾਂ ਆਪਾਂ ਇਹਦਾ ਬਲੌਗ ਜ਼ਰੂਰ ਪਾਵਾਂਗੇ। ਬਚ ਗਈ ਤਾਂ ਬਾਈ ਆਪਾਂ ਇਹਦਾ ਜ਼ਰੂਰ ਬਲੌਗ ਪਾਵਾਂਗੇ। ਤੇ ਜੇ ਵੀਰੇ ਬਾਕੀ ਇਹਦੀ ਕਟੀ ਵਧੀ ਤੇ ਹੈ ਨਾ, ਜੇ ਬਚ ਗਈ ਤਾਂ ਵਾਹਿਗੁਰੂ ਦੀ ਮਿਹਰ ਨਾਲ ਚਲੋ ਚੜ੍ਹਦੀ ਕਲਾ, ਮੈਂ ਤਾਂ ਨਾ ਬਾਜੇ, ਵਾਹਿਗੁਰੂ ਮਿਹਰ ਕਰੀ ਤੇ ਆਪਾਂ ਇਲਾਜ ਤਾਂ ਜ਼ਰੂਰ ਕਰਾਂਗੇ ਇਹਦਾ। ਬਾਕੀ ਇਹਦੀ ਕਿਸਮਤ ਵਿਚਾਰੀ ਦੀ ਇਹਦੇ ਨਾਲ। ਤੇ ਫਿਰ ਆਪਾਂ ਕਰਦੇ ਹਾਂ ਹੁਣ ਇਹਦਾ ਇਲਾਜ। ਪਾਵਰ ਜੈਲ ਲਈ ਆ ਬਾਈ ਆਪਾਂ, ਇਹ 'ਚ ਪਾ ਤੇ ਇਹਨੂੰ ਹਿਲਾ ਲਈਏ ਥੋੜ੍ਹੀ ਜਿਹੀ, ਹਿਲਾ ਕੇ ਫਿਰ ਇਹਨੂੰ ਦਿੰਨੇ ਆ ਬਾਈ। ਤੇ ਇੱਕ ਦੋ ਦਵਾਈਆਂ ਸ਼ਹਿਰੋਂ ਹੋਰ ਲਿਆਵਾਂਗੇ ਤੇ ਇਹਦੇ ਸੋਕੇ ਵਾਸਤੇ। ਬਾਕੀ ਇਹਨੂੰ ਲਸਣ ਲੁਸਣ ਦਿੰਨੇ ਆ ਬਾਈ ਦੇਸੀ, ਇਹ ਦਿਨਾਂ 'ਚ ਛਾਲਾਂ ਮਾਰੂ, ਬਾਕੀ ਇਹਦੀ ਵਧੀ ਘਟੀ ਤੇ ਵੀਰੇ। ਤੇ ਚਲੋ ਬਾਈ ਫਿਰ ਆਪਾਂ ਦੇ ਦਈਏ ਪਾਵਰ ਜੈਲ ਫੁੱਲ। ਆਪਾਂ ਵੀਹ ਐਮ ਐਲ ਲਈ ਆ ਭਰ, ਥੋੜ੍ਹੀ ਜਿਹੀ ਪਾਵਰ ਜੈਲ ਪਾ ਕੇ ਬਾਕੀ ਲਿਆ ਪਾਣੀ ਪਾ, ਤੇ ਨਾਲ ਇਹਨੂੰ ਖੱਟੀ ਲੱਸੀ ਤੇ ਦਹੀਂ ਵੀ ਜ਼ਰੂਰ ਦੇਵਾਂਗੇ, ਉਹ ਵੀ ਬਹੁਤ ਵਧੀਆ ਇਲਾਜ ਹੈ ਇਹਦੇ ਲਈ, ਖੱਟੀ ਲੱਸੀ ਤੇ ਦਹੀਂ ਸੋਕੇ ਦਾ ਇਲਾਜ। ਤੇ ਬਾਈ ਆਪਾਂ ਫਿਰ ਜੇ ਤਾਂ ਬਚ ਗਈ ਤਾਂ ਅਗਲਾ ਬਲੌਗ ਜ਼ਰੂਰ ਪਾਵਾਂਗੇ। ਤੇ ਵੀਡੀਓ ਕਿਵੇਂ ਲੱਗੀ, ਵੀਡੀਓ ਕਰ ਦਿਓ ਸ਼ੇਅਰ ਭਰਾ ਬਣ ਕੇ। ਬੇਜ਼ਬਾਨੇ ਜਾਨਵਰ ਦੀ ਆਪਾਂ ਜਾਨ ਬਚਾ ਦਈਏ, ਹੋਰ ਆਪਣੇ ਲਈ ਇਹ ਤੋਂ ਵੱਡਾ ਪੁੰਨ ਹੋ ਕੀ ਹੋ ਸਕਦਾ ਬਾਈ। ਉਹਨੇ ਵੀ ਕਿਸੇ ਹੋਰ ਪਿੰਡ ਛੱਡੀ ਹੋਣੀ ਸੀ, ਵਿਚਾਰੀ ਮਰੀ ਜਾਣੀ ਸੀ। ਚਲੋ ਬਾਈ ਫਿਰ ਬਾਕੀ ਗੱਲਬਾਤ ਕਰਦੇ ਹਾਂ ਅਗਲੇ ਬਲੌਗ 'ਚ।